ਇੱਕ ਵਾਰ ਇੱਕ ਕੁੜੀ ਵਾਲਿਆਂ ਨੇ ਸ਼ਰਤ ਰੱਖਤੀ ਵੀ ਬਰਾਤ ਆਵੇ ਪਰ ਉਹ 'ਚ ਕੋਈ ਬਜ਼ੁਰਗ ਨਾ ਹੋਵੇ, ਬਸ ਤੀਹ ਸਾਲ ਤੋਂ ਪੈਂਤੀ ਸਾਲ ਦੇ ਹੋਣ ਬਸ। ਬਰਾਤ ਤੁਰਨ ਲੱਗੀ, ਇੱਕ ਬੰਦਾ ਕਹਿੰਦਾ, ਬਜ਼ੁਰਗ ਕਹਿੰਦਾ, ਉਹ ਇੱਕ ਬੁੜੇ ਨੂੰ ਲੈ ਜਾਓ, ਲੁਕੋ ਲੁਕੋ ਕੇ ਲੈ ਜਾਓ, ਤਜਰਬਾ ਕੰਮ ਆਊ। ਉਹਨਾਂ ਨੇ ਸੰਦੂਕ 'ਚ ਲੁਕੋ ਲਿਆ ਬੁੜਾ ਇੱਕ, ਤੇ ਉਹਨਾਂ ਨੇ ਜਾ ਕੇ ਕੁੜੀ ਵਾਲਿਆਂ ਨੂੰ ਦਿਖਾਤਾ, ਦੇਖੋ ਕੋਈ ਬੁੜਾ ਨਹੀਂ ਹੈ, ਸਾਡੇ ਤਾਂ ਸਾਰੇ ਮੁੰਡੇ ਖੁੰਡੇ। ਕਹਿੰਦੇ ਠੀਕ ਹੈ ਜੀ। ਕਹਿੰਦੇ ਕਿੰਨੇ ਜਾਣੇ ਹੋ? ਕਹਿੰਦੇ ਪੈਂਤੀ ਆ। ਉਹ ਕਹਿੰਦੇ ਪੈਂਤੀ ਬੱਕਰੇ ਨੇ, ਫਿਰ ਪੈਂਤੀ ਬੱਕਰੇ ਵੱਢਾਂਗੇ, ਤੁਹਾਨੂੰ ਖਾਣੇ ਪੈਣਗੇ। ਹੁਣ ਸਾਰੇ ਡਰ ਗਏ, ਇੱਕ ਬੱਕਰਾ ਇੱਕ ਜਾਣਾ ਕਿਵੇਂ ਖਾਊਗਾ, ਇਹ ਤਾਂ ਬਹੁਤ ਕੰਮ ਖਰਾਬ ਹੋ ਜਾਊਗਾ। ਫਿਰ ਕਿਸੇ ਨੇ ਕਿਹਾ, ਕਹਿੰਦਾ ਸੰਦੂਕ ਖੋਲ ਕੇ ਬੁੜੇ ਨੂੰ ਤਾਂ ਪੁੱਛ ਲਓ। ਉਹਨੇ ਸੰਦੂਕ ਖੋਲ ਕੇ ਬੁੜੇ ਨੂੰ ਪੁੱਛਿਆ, ਕਹਿੰਦਾ ਜੀ ਐਂ ਕਹਿੰਦੇ ਨੇ ਜੀ ਪੈਂਤੀ ਬੱਕਰੇ ਨੇ, ਪੈਂਤੀ ਜਾਣੇ, ਇੱਕ ਬੱਕਰਾ ਕਿਵੇਂ ਖਾਵਾਂਗੇ? ਕਹਿੰਦਾ ਨਾ, ਉਹਨਾਂ ਨੂੰ ਇਹ ਕਹਿ ਦਿਓ ਵੀ ਇੱਕੋ ਟਾਈਮ 'ਤੇ ਇੱਕ ਵੱਢਣਾ, ਉਹ ਇੱਕੋ ਟਾਈਮ 'ਤੇ ਇੱਕ ਵੱਢਿਆ ਕਰਨ, ਇੱਕ ਇੱਕ ਬੁਰਕੀ ਆਇਆ ਕਰੇ ਸਾਰਿਆਂ ਨੂੰ, ਉਹਦੇ ਨਾਲ ਕੀ ਫਰਕ ਪੈਂਦਾ, ਅਗਲਾ ਵੱਢਿਆ ਕਰੇ ਇੱਕ ਬੁਰਕੀ। ਫਿਰ ਜਦੋਂ ਪੱਚੀ ਛੱਬੀ ਖਾ ਗਏ, ਉਹ ਕਹਿੰਦੇ ਤਲਾਸ਼ੀ ਲੈਣੀ ਹੈ, ਤੁਹਾਡੇ 'ਚ ਕੋਈ ਬੁੜਾ ਹੈਗਾ, ਤਜਰਬਾ ਹੈ, ਤੁਹਾਡਾ ਤਜਰਬਾ ਨਹੀਂ ਹੋ ਸਕਦਾ। ਸੋ ਮੈਂ ਇਹੀ ਚਾਹੁੰਦਾ ਪੰਜਾਬ ਹੱਸਦਾ ਵਸਦਾ ਰਹੇ। ਪੰਜਾਬ ਪਹਿਲਾਂ ਵੀ ਗੁਰਾਂ ਦੇ ਨਾਂ 'ਤੇ ਵਸਦਾ ਸੀ, ਵਸਦਾ ਰਹੂਗਾ। ਸਾਡੇ ਕੋਲੇ ਗੁਰੂਆਂ ਪੀਰਾਂ ਸ਼ਹੀਦਾਂ ਦਾ ਆਸ਼ੀਰਵਾਦ ਹੈ, ਉਹਨਾਂ ਦੇ ਪਾਏ ਹੋਏ ਪੂਰਨੇ ਹੈ। ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਲਈ, ਅਸੀਂ ਗਰੀਬਾਂ ਦੇ ਹੱਕ 'ਚ ਖੜਨ ਲਈ, ਅਸੀਂ ਜ਼ੁਲਮ ਦੇ ਖਿਲਾਫ ਲੜਨ ਲਈ ਸਾਨੂੰ ਸਾਡੇ ਗੁਰੂਆਂ ਨੇ ਸਿੱਖਿਆਵਾਂ ਦਿੱਤੀਆਂ ਨੇ। ਸੋ ਆਪਣੇ ਕੰਮ ਨੂੰ ਤਨਦੇਹੀ ਨਾਲ ਕਰਿਓ ਤੇ ਰੰਗਲਾ ਪੰਜਾਬ ਦੀ ਪੰਜਾਬ, ਤੁਸੀਂ ਹੁਣ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਗਏ। ਕੋਈ ਦਿੱਕਤ ਹੋਵੇ, ਕਿਸੇ ਕਿਸਮ ਦਾ ਕੋਈ ਡਿਊਟੀ ਦੌਰਾਨ ਕੋਈ ਕਿਸੇ ਕਿਸਮ ਦਾ ਸੁਝਾਅ ਵੀ ਹੋਵੇ, ਵਧੀਆ ਸੁਜੈਸ਼ਨ ਵੀ ਮਿਲ ਜਾਂਦੀ ਹੈ ਕਈ ਵਾਰੀ, ਤਾਂ ਤੁਹਾਡੇ ਆਫੀਸਰ ਸਾਹਿਬਾਨ ਹੈਗੇ ਨੇ ਔਰ ਈਜ਼ੀਲੀ ਅਸੈਸੇਬਲ ਨੇ ਸਾਰੇ। ਕੋਈ ਇਹ ਨਹੀਂ ਹੈਗਾ ਕਿ ਕੋਈ ਮਿਲਦਾ ਨਹੀਂ ਅਫਸਰ ਜਾਂ ਅਫਸਰਾਂ ਨੂੰ ਮੈਂ ਨਹੀਂ ਮਿਲਦਾ। ਸੋ ਤੁਹਾਡੇ ਵਰਗੇ ਹਾਂ, ਇੱਦਾਂ ਹੀ ਰਹਿੰਦੇ ਹਾਂ, ਕੋਈ ਗੈਪ ਨਹੀਂ ਅਸੀਂ ਕ੍ਰੀਏਟ ਕਰਨ ਦੇ, ਕਿਉਂਕਿ ਲੋਕਾਂ ਦਾ ਤੇ ਲੀਡਰਾਂ ਦਾ ਜਿਹੜਾ ਗੈਪ ਹੈ ਨਾ, ਉਹ ਬਹੁਤ ਜ਼ਿਆਦਾ ਗੈਪ ਪੈ ਗਿਆ ਸੀਗਾ। ਇਸ ਕਰਕੇ ਲੋਕ ਉਹਨਾਂ ਨੂੰ ਛੱਡ ਗਏ ਜਿਹਨ- ਜਿਹੜੇ ਨਹੀਂ ਨਹੀਂ ਨਜ਼ਰ ਆਉਂਦੇ ਸੀਗੇ। ਤੇ ਲੋਕਾਂ ਦੇ ਵਿੱਚ ਰਹੋ, ਲੋਕਾਂ ਨੇ ਬਣਾਏ ਆ ਜੀ। ਜਦੋਂ ਬਣਾਏ ਹੀ ਲੋਕਾਂ ਨੇ ਆ, ਤਾਂ ਫਿਰ ਫਿਰ ਤੁਸੀਂ ਉਹਨਾਂ ਤੋਂ ਦੂਰ ਕਿਉਂ ਹੁੰਦੇ ਹੋ? ਸੋ ਪਬਲਿਕ 'ਚ ਰਹੋ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰੋ। ਅੱਛਾ, ਜਦੋਂ ਅਸੀਂ ਹੁਣ ਅਸੀਂ ਫੈਸਲਾ ਕੀਤਾ ਕਿ ਡਿਪਟੀ ਕਮਿਸ਼ਨਰ ਜਿਹੜੇ ਨੇ ਹਫ਼ਤੇ 'ਚ ਦੋ ਵਾਰੀ ਪਿੰਡਾਂ ਜਾਣਗੇ, ਅਨਾਉਂਸਮੈਂਟ ਕਰਕੇ ਰੇਡੀਓ 'ਚ, ਗੁਰਦੁਆਰਾ ਸਾਹਿਬ ਤੋਂ, ਤੇ ਵੀ ਉੱਥੇ ਤਿੰਨ ਚਾਰ ਪਿੰਡਾਂ ਦਾ ਇਕੱਠ ਕਰਕੇ ਉੱਥੇ ਆਧਾਰ ਕਾਰਡ ਦੀ ਕਿਸੇ ਦੀ ਸਮੱਸਿਆ ਹੈ, ਕਿਸੇ ਦੀ ਰਜਿਸਟਰੀ ਦਾ ਕੋਈ ਕਾਗਜ਼ ਫਸਿਆ ਹੋਇਆ, ਕਿਸੇ ਦਾ ਕੋਈ ਪ੍ਰਮਾਣ ਪੱਤਰ ਹੈ, ਉੱਥੇ ਬਹਿ ਕੇ ਕਰ ਦਿਓ। ਕੰਪਿਊਟਰ ਤਾਂ ਅੱਜ ਕੱਲ੍ਹ ਆਫਿਸ ਤਾਂ ਐਡਾ ਕੁ ਰਹਿ ਗਿਆ ਜੀ, ਇੱਕ ਕੰਪਿਊਟਰ ਹੈ, ਨਾਲ ਦੋ ਉਹਦੇ ਬਾਇਓਮੀਟ੍ਰਿਕ ਵਾਲੇ ਅੰਗੂਠੇ ਵਾਲੇ, ਉਹ ਐਡਾ ਕੁ ਤਾਂ ਆਫਿਸ ਬਣ ਗਿਆ ਜੀ। ਤੇ ਨਾਲ ਲੈ ਜਾਓ, ਉੱਥੇ ਸੱਥ 'ਚ ਬਹਿ ਜਾਓ ਜਾ ਕੇ। ਲੋਕਾਂ ਨੇ ਤਾਂ ਡੀ ਸੀ ਨਹੀਂ ਦੇਖਿਆ ਆਪਦੇ ਕਦੇ ਵੀ ਡੀ ਸੀ ਕਿਹਾ ਜਾਂਦਾ।
ਸੋ ਡਿਪਟੀ ਕਮਿਸ਼ਨਰ ਜਾਣ, ਏਡੀਸੀ ਜਾਣ, ਉੱਥੇ ਜਾ ਕੇ ਕੰਮ ਕਰ ਦੇਣ। ਇਹਦਾ ਨਾਮ ਰੱਖਿਆ ਸੀ ਸਰਕਾਰ ਤੁਹਾਡੇ ਦੁਆਰ। ਤੁਹਾਡੇ ਪਿੰਡਾਂ 'ਚ ਵੀ ਆਉਣਗੇ। ਅਸੀਂ ਪਾਇਲਟ ਕਰ ਲਏ, ਕਾਮਯਾਬ ਰਹੇ ਨੇ, ਹੁਣ ਹੁਣ ਰੈਗੂਲਰ ਕਰਾਂਗੇ। ਜਦੋਂ ਅਸੀਂ ਵੋਟਾਂ ਲੈਣ ਜਾਂਦੇ ਹਾਂ, ਉਦਾਂ ਅਸੀਂ ਕੋਈ ਬਾਹਰ ਕੋਠਾ ਹੋਵੇ, ਕੋਠਿਆਂ 'ਚ ਰਹਿੰਦਾ ਕੋਈ, ਜਾਂ ਡੇਰਾ ਕਹਿ ਦਿੰਦੇ ਹਾਂ, ਉਹ ਉੱਥੇ ਵੀ ਜਾਂਦੇ ਹਾਂ ਜੀ, ਧਿਆਨ ਰੱਖਿਓ। ਤੇ ਜਦੋਂ ਜਿੱਤ ਜਾਂਦੇ ਹਾਂ, ਕਹਿੰਦੇ ਚੰਡੀਗੜ੍ਹ ਆ ਜਾਓ। ਤੇ ਚੰਡੀਗੜ੍ਹ ਨੂੰ ਪਿੰਡਾਂ 'ਚ ਕਿਉਂ ਲੈ ਕੇ ਜਾਂਦੇ ਅਸੀਂ? ਚੰਡੀਗੜ੍ਹ ਪਿੰਡਾਂ 'ਚ ਜਾਊਗਾ ਜੀ, ਸਰਕਾਰ ਲੋਕਾਂ ਕੋਲੇ ਜਾਊਗੀ, ਲੋਕਾਂ ਨੂੰ ਸਰਕਾਰ ਕੋਲੇ ਆਉਣ ਦੀ ਕੋਈ ਲੋੜ ਨਹੀਂ। ਧੱਕੇ ਖਾਣ ਜਿਹੜੇ ਜਿੰਨੀਆਂ ਵੀ ਖੱਜਲ ਖੁਆਰੀਆਂ ਨੇ, ਸਾਰੀਆਂ ਅਸੀਂ ਬੰਦ ਕਰਾਂਗੇ। ਤੇ ਤੁਹਾਨੂੰ ਅੱਜ ਅਸੀਂ ਇੱਥੋਂ ਨਿਯੁਕਤੀ ਪੱਤਰ ਲੈ ਕੇ ਭੇਜਤਾ। ਤੁਸੀਂ ਕੰਮ ਕਰੋ ਆਪਣੇ ਜਿੱਥੇ ਵੀ, ਜਿਹੜੇ ਵੀ ਹਸਪੀਟਲ 'ਚ, ਜਿਹੜੇ ਵੀ ਅਦਾਰੇ 'ਚ ਤੁਹਾਡੀ ਡਿਊਟੀ ਲੱਗੂਗੀ, ਤਨਦੇਹੀ ਨਾਲ ਕੰਮ ਕਰੋ। ਉਹਦਾ ਉਹ ਕੰਮ ਦਾ ਜਿਹੜਾ ਕਰਨ ਦਾ ਸਕੂਨ ਹੈ, ਉਹ ਵੀ ਬਹੁਤ, ਉਹਦੀ ਕੋਈ ਕਰੰਸੀ 'ਚ ਵੈਲਿਊ ਨਹੀਂ ਹੈਗੀ ਕਿ ਮੈਂ ਅੱਜ ਕੰਮ ਕਰਕੇ ਆਇਆ ਦੋ ਤਿੰਨ, ਤੁਹਾਡੇ ਸਾਈਨ ਕਰਨ ਨਾਲ ਹੋ ਕੀ ਪਤਾ ਕਿੰਨੇ ਘਰਾਂ ਦੇ ਚੁੱਲ੍ਹੇ ਬਲ ਜਾਣ, ਕੀ ਪਤਾ ਕਿੰਨੇ ਘਰ ਦੀ ਕਬੀਲਦਾਰੀ ਲੀਹ ਤੇ ਆ ਜੇ। ਤੁਹਾਡੇ ਇੱਕ ਸਾਈਨ ਕਰਨ ਨਾਲ, ਇੱਕ ਫਾਈਲ ਨੂੰ ਅੱਗੇ ਤੋਰਨ ਨਾਲ ਕੀ ਪਤਾ ਕਿਹੜਾ ਘਰ ਤੁਰ ਪਏ। ਸੋ ਇਸ ਕਰਕੇ ਹਰ ਵਾਰ ਹਰ ਫਾਈਲ ਨੂੰ ਸੀਰੀਅਸ ਲੈ ਕੇ, ਹਰ ਵਾਰ ਹਰ ਸਾਈਨ ਨੂੰ ਸੀਰੀਅਸ ਲੈ ਕੇ ਕਰਨਾ। ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਉਮੀਦਾਂ ਤੇ ਪੂਰੇ ਉਤਰੋਗੇ, ਲੋਕਾਂ ਦੀਆਂ ਉਮੀਦਾਂ ਤੇ। ਤੇ ਮੈਂ ਬਹੁਤ ਬਹੁਤ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ wish you all the best for your future. ਤੇ ਉਹੀ ਹੈ ਕਿ ਮੈਂ ਇੱਕ ਵਾਰੀ ਫੇਰ ਕਹੂੰਗਾ ਕਿ ਕੰਮ ਨੂੰ ਕਰਮ ਸਮਝਣਾ। ਆਮ ਤੌਰ ਤੇ ਆਪਾਂ ਕਹਿੰਦੇ ਹਾਂ, ਆਹ ਮੇਰੀ ਜਨਮ ਭੂਮੀ ਹੈ, ਆਹ ਮੇਰੀ ਕਰਮ ਭੂਮੀ ਹੈ। ਜਨਮ ਭੂਮੀ ਜਿੱਥੇ ਜਨਮ ਹੋਇਆ ਸੀ, ਕਰਮ ਭੂਮੀ ਜਿੱਥੇ ਕੰਮ ਕੀਤਾ। ਸੋ ਬਹੁਤ ਸਾਰੇ ਲੋਕਾਂ ਦੀ ਜਨਮ ਭੂਮੀ ਹੋਰ ਹੁੰਦੀ ਹੈ, ਕਰਮ ਭੂਮੀ ਹੋਰ ਹੁੰਦੀ ਹੈ। ਸੋ ਗੁਰੂ ਸਾਹਿਬ ਚਾਰੇ ਉਦਾਸੀਆਂ ਤੇ ਜਦੋਂ ਵੀ ਗਏ, ਉਦਾਸੀਆਂ ਤੋਂ ਵਾਪਸ ਆਉਣ ਆ ਕੇ ਉਹ ਕਦੇ ਵੀ ਵਿਹਲੇ ਨਹੀਂ ਰਹੇ ਸੀ। ਉਹ ਆਪਣਾ ਕੰਮ ਫੇਰ ਕਰਨ ਲੱਗ ਜਾਂਦੇ ਸੀ, ਖੇਤੀ ਕਰਨ ਲੱਗ ਜਾਂਦੇ ਸੀ, ਹਲ ਪੰਜਾਲੀ ਚੱਕ ਲੈਂਦੇ ਸੀ। ਤੇ ਜਿਹੜਾ ਆਖਰੀ ਪਿੰਡ ਜਿੱਥੇ ਉਹਨਾਂ ਨੇ ਜ਼ਿੰਦਗੀ ਆਖਰੀ ਪਲ ਗੁਜ਼ਾਰੇ, ਉਹਦਾ ਨਾਮ ਵੀ ਕਰਤਾਰਪੁਰ ਸੀ। ਮਤਲਬ ਕਰਤਿਆਂ ਦਾ ਪਿੰਡ, ਕੰਮ ਕੰਮ ਕਰਨ ਵਾਲਿਆਂ ਦਾ ਪਿੰਡ, ਕਿਰਤ ਵਾਲਿਆਂ ਦਾ ਪਿੰਡ, ਕਰਤਾਰਪੁਰ, ਕਰਤਾਰਪੁਰ। ਸੋ ਇਸ ਕਰਕੇ ਸਾਡੇ ਗੁਰੂਆਂ ਨੇ ਸਾਨੂੰ ਹੱਥੀਂ ਮਿਹਨਤ ਕਰਨ ਦਾ, ਵੰਡ ਛਕਣ ਦਾ, ਜ਼ੁਲਮ ਦੇ ਖਿਲਾਫ ਖੜਨ ਦਾ, ਲੜਨ ਦਾ ਤੇ ਸਾਰਿਆਂ ਨੂੰ ਬਰਾਬਰਤਾ ਦਾ ਸੰਦੇਸ਼ ਦਿੱਤਾ, ਮਾਨਵਤਾ ਦਾ ਸੰਦੇਸ਼ ਦਿੱਤਾ, ਸਰਬੱਤ ਦਾ ਭਲੇ ਦਾ ਸੰਦੇਸ਼ ਦਿੱਤਾ। ਤੇ ਆਪਾਂ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ, ਹਰ ਇੱਕ ਨੇ ਜਾਣਾ ਧਰਤੀ ਤੋਂ, ਪਰ ਯੋਗਦਾਨ ਕਿੰਨਾ ਕੁ ਪਾ ਸਕਦੇ ਹਾਂ ਆਪਣੀ ਟੈਨਿਓਰ ਦੌਰਾਨ। ਦੁਨੀਆ ਇੱਕ ਬਹੁਤ ਵੱਡੀ ਸਟੇਜ ਹੈ, ਉੱਥੇ ਹਰੇਕ ਨੂੰ ਰੋਲ ਮਿਲਦਾ, ਕਿਸੇ ਨੂੰ ਪੰਜਾਹ ਸਾਲ ਵਾਸਤੇ ਰੋਲ ਮਿਲ ਜਾਂਦਾ, ਕਿਸੇ ਨੂੰ ਸੱਤਰ ਵਾਸਤੇ ਮਿਲ ਜਾਂਦਾ, ਕਿਸੇ ਨੂੰ ਅੱਸੀ ਵੀ ਮਿਲ ਜਾਂਦਾ, ਨੱਬੇ ਵੀ। ਜਿਹਦਾ ਜਿੰਨਾ ਰੋਲ ਹੈ ਉਹ ਕਰਕੇ ਜਾਵੇ। ਜ਼ਰੂਰੀ ਨਹੀਂ ਕਿ ਰੋਲ ਵੱਡਾ ਹੋਵੇ ਤਾਂਹੀਓ ਤੁਸੀਂ ਫੇਮਸ ਹੋਵੋਗੇ। ਜਿਹੜੇ ਪਰਮਾਤਮਾ ਨੇ ਜਿਨ੍ਹਾਂ ਤੇ ਕਿਰਪਾ ਕੀਤੀ ਹੈ, ਉਹ ਛੋਟੇ ਜਿਹੇ ਰੋਲ ਦੇ ਵਿੱਚ ਵੀ ਯਾਦਗਾਰੀ ਫਿਲਮ ਬਣਾ ਜਾਂਦੇ ਨੇ। ਤੁਸੀਂ ਦੇਖ ਲਓ, ਸ਼ੋਲੇ ਫਿਲਮ ਦੀ ਗੱਲ ਕਰੀਏ ਤਾਂ ਇੱਕੋ ਹੀ ਡਾਇਲੌਗ ਸੀ ਨਾ, "ਇਤਨਾ ਸਨਾਟਾ ਕਿਉਂ ਹੈ ਬਾਈ?" ਕਿੱਡਾ ਕੁ ਰੋਲ ਸੀਗਾ, ਐਡਾ ਕੁ ਰੋਲ ਸੀ, ਪਰ ਉਹ ਹਰ ਇੱਕ ਨੂੰ ਯਾਦ ਰਹਿੰਦਾ। ਸੋ ਰੋਲ ਛੋਟਾ ਵੱਡਾ ਨਹੀਂ ਹੁੰਦਾ। ਸੋ ਆਰਟਿਸਟ ਜਿਹੜੇ ਹੁੰਦੇ ਨੇ, ਉਹ ਕਦੇ ਡਾਇਲੋਗਾਂ ਦੇ ਜਾਂ ਜਿਹੜਾ ਫੁਟੇਜ ਦੇ ਮਾਹਰ ਜਾਂ ਮੁਹਤਾਜ ਨਹੀਂ ਹੁੰਦੇ। ਉਹ ਛੋਟੇ ਸਮੇਂ 'ਚ ਆ ਕੇ ਆਪਣਾ ਕੰਮ ਕਰ ਜਾਂਦੇ। ਥੋੜ੍ਹਾ ਜਿਹਾ ਟਾਈਮ ਆਪਾਂ ਨੂੰ ਮਿਲਿਆ ਧਰਤੀ 'ਤੇ ਲੋਕਾਂ ਦੀ ਸੇਵਾ ਕਰਨ ਦਾ। ਮੈਨੂੰ ਉਮੀਦ ਹੈ ਕਿ ਆਪਾਂ ਇਸ ਸਮੇਂ ਨੂੰ ਸਾਰਥਕ ਤਰੀਕੇ ਨਾਲ, ਇਸ ਸਮੇਂ ਨੂੰ ਵਧੀਆ ਤਰੀਕੇ ਨਾਲ ਵਰਤਾਂਗੇ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ।